ਬੂਝੀਐ ਜੋ ਆਏ ਪਰੈ ਜਮ ਫੰਦ। ਕਹਿੰਦੇ ਜਦੋਂ ਜਮਾਂ ਨੇ ਫਾਹੀ ਗਲ ਵਿੱਚ ਪਾ ਲੈਣੀ ਹੈ, ਉਹਨੇ ਨਹੀਂ ਵੇਖਣਾ ਇਹ ਬਾਲਕ ਹੈ ਕਿ ਬੁੱਢਾ ਹੈ ਕਿ ਜਵਾਨ ਹੈ, ਉਹਨੇ ਨਹੀਂ ਵੇਖਣਾ। ਇਸ ਕਰਕੇ ਗੁਰਮੁਖ ਪਿਆਰਿਓ, ਸਮੇਂ ਨੂੰ ਸੰਭਾਲੀਏ। ਮਹਾਰਾਜ ਕੀ ਕਹਿੰਦੇ? ਮਾਨਸ ਬਪੁਰਾ ਮੂਸਾ ਕੀਨੋ, ਨੀਚ ਬਲਈਆ ਖਈ ਹੈ ਰੇ। ਕਹਿੰਦੇ ਮਨੁੱਖ ਦਾ ਵਿਚਾਰਾ ਮੂਸਾ ਗਾ, ਮੂਸਾ ਕਹਿੰਦੇ ਚੂਹੇ ਨੂੰ। ਕਹਿੰਦੇ ਚੂਹੇ ਦੀ ਕਿੰਨਾ ਕੁ ਚਿਰ ਉਹਦੀ ਮਾਂ ਖੈਰ ਬਣਾਵੇਗੀ, ਅੱਗੇ ਬਿੱਲੀ ਖੜੀ ਹੈ। ਦੇਖੋ ਕੈਸੀਆਂ ਉਦਾਹਰਨਾਂ ਗੁਰੂ ਸਾਹਿਬ ਨੇ ਦਿੱਤੀਆਂ ਕਿ ਸਾਨੂੰ ਜਲਦੀ ਸਮਝ ਆ ਜਾਵੇ। ਕਹਿੰਦੇ ਬਿੱਲੀ ਕੀ ਹੈ? ਤੇਰਾ ਕਾਲ, ਤੇਰੀ ਮੌਤ। ਮਾਨਸ ਬਪੁਰਾ ਮੂਸਾ ਕੀਨੋ, ਨੀਚ ਬਲਈਆ ਖਈ ਹੈ ਰੇ। ਕਹਿੰਦੇ ਮੌਤ ਰੂਪੀ ਬਿੱਲੇ ਨੇ ਇਸ ਜੀਵ ਰੂਪੀ ਮਾਨਸ ਰੂਪੀ ਚੂਹੇ ਨੂੰ ਖਾ ਜਾਣਾ, ਉਹਨੇ ਛੱਡਣਾ ਥੋੜਾ, ਕਿਉਂ ਉਹਦੀ ਖੁਰਾਕ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਮਹਾਰਾਜ ਕਹਿੰਦੇ ਆਪਣੇ ਸਮੇਂ ਨੂੰ ਸੰਭਾਲੋ, ਸੇਵਾ ਤੇ ਸਿਮਰਨ ਦੀ ਕਮਾਈ। ਕਹਿੰਦੇ ਇਸ ਬਿੱਲੇ ਰੂਪੀ ਕਾਲ ਤੋਂ ਕੋਈ ਨਹੀਂ ਬਚ ਸਕਦਾ। ਅੱਗੇ ਗੁਰੂ ਸਾਹਿਬ ਕਹਿੰਦੇ ਆ ਨਾ, ਧਨਵੰਤਾ ਅਰ ਨਿਰਧਨ ਮਨਈ, ਤਾ ਕੀ ਕਛੂ ਨਾ ਕਾਨੀ ਰੇ। ਕਹਿੰਦੇ ਭਾਵੇਂ ਕੋਈ ਧਨਵਾਨ ਹੈ, ਭਾਵੇਂ ਕੋਈ ਨਿਰਧਨ ਹੈ, ਮੌਤ ਕਿਸੇ ਦਾ ਲਿਹਾਜ਼ ਨਹੀਂ ਕਰਦੀ, ਕਾਲ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਧਨਵੰਤਾ ਅਰ ਨਿਰਧਨ ਮੰਨੀ, ਤਾ ਕੀ ਕਛੂ ਨਾ ਕਾਨੀ ਰੇ। ਇਸ ਕਰਕੇ ਇਸ ਮੌਤ ਨੂੰ ਕਿਸੇ ਦੀ ਕਾਨ ਨਹੀਂ ਹੈ। ਕਾਨ ਮਤਲਬ ਕਿਸੇ ਦੀ ਕੋਈ ਝੇਪ ਨਹੀਂ, ਉਹਨੇ ਜਦੋਂ ਲੈ ਕੇ ਜਾਣਾ ਤੇ ਲੈ ਜਾਣਾ। ਰਾਜਾ ਪਰਜਾ ਸਮਕਰ ਮਾਰੈ, ਐਸੋ ਕਾਲ ਬੁਡਾਨੀ ਰੇ। ਕਹਿੰਦੇ ਕਾਲ ਏਡਾ ਵੱਡਾ ਹੈ, ਭਾਵੇਂ ਕੋਈ ਰਾਜਾ ਤੇ ਭਾਵੇਂ ਰਾਜੇ ਦੀ ਪਰਜਾ ਹੈ, ਕਾਲ ਨੂੰ ਸਾਰੇ ਇੱਕ ਸਮਾਨੀਆਂ। ਆਖੋ ਸਤਨਾਮ ਰਾਜਾ ਪਰਜਾ ਸਮ ਕਰ ਮਾਰੈ, ਸੋ ਕਾਲ ਬੁਡਾਨੀ ਨੇ।
ਵਾਹਿਗੁਰੂ।
ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਰਾਰੀ ਰੇ। ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਰਾਰੀ। ਕਹਿੰਦੇ ਜਿਹੜੇ ਗੁਰੂ ਨੂੰ ਗੁਰੂ ਦੇ ਸੇਵਕ ਬਣ ਜਾਂਦੇ ਆ, ਭਾ ਜਾਂਦੇ ਆ, ਤੇ ਉਹਨਾਂ ਦੀ ਜ਼ਿੰਦਗੀ ਦੀ ਜਿਹੜੀ ਕਥਾ ਸਾਧ ਸੰਗਤ ਜੀ ਉਹ ਨਿਰਾਲੀ ਹੁੰਦੀ ਹੈ। ਪੁੱਤਰ ਕਲੱਤਰ ਲక్ష్ਮੀ ਮਾਇਆ, ਇਹ ਹੈ ਤਜੋ ਜੀ ਜਾਨੀ ਰੇ। ਮਹਾਰਾਜ ਕਹਿੰਦੇ ਇਹਨਾਂ ਨੂੰ ਛੱਡ ਦੇ ਹੁਣੇ ਹੀ, ਇਹਨਾਂ ਨੂੰ ਤਿਆਗ ਦੇ, ਰਹਿਣਾ ਨਾਲ ਹੀ ਹੈ। ਪੁੱਤਰ ਕਲੱਤਰ ਲక్ష్ਮੀ ਮਾਇਆ। ਕਹਿੰਦੇ ਜਿਵੇਂ ਤੇਰਾ ਪਰਿਵਾਰ ਆ, ਪੁੱਤਰ ਧੀਆਂ ਨੇ, ਕਲੱਤਰ ਘਰਵਾਲੀ, ਲక్ష్ਮੀ ਮਾਇਆ, ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇਹ ਹੈ ਤਜੋ। ਤਜੋ ਹੁੰਦਾ ਛੱਡਣਾ। ਕਹਿੰਦੇ ਇਹਨਾਂ ਦਾ ਖਿਆਲ ਛੱਡ ਕੇ ਗੁਰੂ ਦਾ ਖਿਆਲ ਕਰ ਲੈ, ਕਿਉਂਕਿ ਗੁਰੂ ਸੱਚ ਹੈ ਤੇ ਪਰਿਵਾਰ ਝੂਠ ਹੈ। ਪਤਾ ਨਹੀਂ ਤੈਨੂੰ ਕਿਸੇ ਨੇ ਛੱਡ ਕੇ ਚਲੇ ਜਾਣਾ ਕਿ ਤੂੰ ਕਿਸੇ ਨੂੰ ਛੱਡ ਕੇ ਚਲੇ ਜਾਣਾ। ਆਖੋ ਸਤਨਾਮ
ਵਾਹਿਗੁਰੂ।
ਤੇ ਅੰਤਰਲੀ ਤੁਕ ਵਿੱਚ ਗੁਰੂ ਸਾਹਿਬ ਕਹਿੰਦੇ, ਕਹਿਤ ਕਬੀਰ ਸੁਨੋ ਰੇ ਸੰਤ ਹੋ, ਮਿਲ ਹੈ ਸਾਰੰਗ ਪਾਨੀ ਰੇ। ਜਿਹੜੇ ਗੁਰੂ ਨੂੰ ਭਾ ਜਾਂਦੇ ਉਹਦੇ ਸੇਵਕ ਬਣ ਜਾਂਦੇ ਆ, ਗੁਰੂ ਦੇ ਭਾਏ ਭਾਣੇ ਵਿੱਚ ਚੱਲਦੇ ਆ, ਤੇ ਮਹਾਰਾਜ ਕਹਿੰਦੇ ਉਹ ਭਾਈ ਗੁਰੂ ਨਾਲ ਇਉਂ ਮਿਲ ਜਾਂਦੇ ਆ ਅੰਤ ਨੂੰ, ਜਿਵੇਂ ਇੱਕ ਘੜੇ ਵਿੱਚ ਪਾਣੀ ਹੈ ਤੇ ਨਹਿਰ ਵਿੱਚ ਵੀ ਪਾਣੀ ਚੱਲਦਾ ਹੈ, ਤੇ ਉਹ ਘੜੇ ਵਾਲਾ ਪਾਣੀ ਭੰਨ ਕੇ ਘੜੇ ਨੂੰ ਨਹਿਰ 'ਚ ਪਾ ਦਈਏ ਤੇ ਇੱਕ ਹੋ ਜਾਂਦਾ ਹੈ। ਕਹਿੰਦੇ ਇਸੇ ਤਰ੍ਹਾਂ ਜਿੱਦਿਆਂ ਸਰੀਰ ਰੂਪੀ ਘੜਾ ਫੁੱਟ ਗਿਆ ਤੇ ਇਹ ਜੀਵ ਰੂਪੀ ਪਾਣੀ ਨੇ ਤੇ ਸਮੁੰਦਰ ਵਾਹਿਗੁਰੂ ਉਹਦੇ ਵਿੱਚ ਇੱਕ ਹੋ ਜਾਣਾ। ਆਖੋ ਸਤਨਾਮ ਪਰ ਜੇ ਇਹ ਜੀਵ ਗੁਰਾਂ ਦੇ ਭਾਣੇ ਵਿੱਚ ਰਹੇਗਾ।
ਸ੍ਰੀ ਵਾਹਿਗੁਰੂ।
ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਹਾਂਜੀ।
ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਰਾਰੀ ਰੇ। ਹਰ ਕੇ ਸੇਵਕ ਜੋ ਹਰ, ਤਿਨ ਕੀ ਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ,
ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ।
ਹਰ ਕੇ ਸੇਵਕ
ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ,
ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ।
ਤਿਨ ਕਥਾ ਨਿਰਾਰੀ ਰੇ।
ਹਰ ਕੇ ਸੇਵਕ ਜੋ ਹਰ ਪਾਏ,
ਤਿਨ ਕੀ ਕਥਾ ਨਿਰਾਰੀ ਰੇ।
ਹਰ ਕੇ ਸੇਵਕ ਜੋ ਹਰ ਪਾਏ,
ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ।
ਕਥਾ ਨਿਰਾਰੀ ਰੇ, ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ, ਹਰ ਕੇ ਸੇਵਕ ਜੋ ਹਰ ਪਾਏ।
ਤਿਨ ਕੀ ਕਥਾ ਨਿਰਾਰੀ ਰੇ, ਹਰ ਕੇ ਸੇਵਕ ਜੋ ਹਰ ਪਾਏ। ਤਿਨ ਕੀ ਕਥਾ ਨਿਰਾਰੀ ਰੇ, ਹਰ ਕੇ ਸੇਵਕ ਜੋ ਹਰ ਪਾਏ। ਕੀ ਕਥਾ ਨਿਰਾਰੀ ਰੇ, ਹਰ ਕੇ ਸੇਵਕ ਜੋ ਹਰ ਪਾਏ। ਤਿਨ ਕੀ ਕਥਾ ਨਿਰਾਰੀ ਰੇ, ਹਰ ਕੇ ਸੇਵਕ ਜੋ ਹਰ ਪਾਏ।
ਸੋ ਸਾਧ ਸੰਗਤ ਜੀ, ਜਿਹੜੇ ਵਾਹਿਗੁਰੂ ਨੂੰ ਭਾ ਜਾਂਦੇ ਆ, ਉਹ ਫਿਰ ਪਰਮੇਸ਼ਰ ਨਾਲ ਮਿਲ ਜਾਂਦੇ, ਉਹਨਾਂ ਦੇ ਜੀਵਨ ਦੀ ਕਥਾ ਹੀ ਨਿਰਾਲੀ ਹੈ। ਸੋ ਸਾਧ ਸੰਗਤ ਜੀ, ਜਿਵੇਂ ਅੱਜ ਪਿਤਾ ਦਾ ਇੱਕ ਪੁੱਤਰ ਨੂੰ ਵਿਛੋੜਾ ਪਿਆ, ਤੇ ਗੁਰੂ ਸਾਹਿਬ ਨੇ ਸਾਧ ਸੰਗਤ ਜੀ ਇਹ ਚੀਜ਼ਾਂ ਸਾਨੂੰ ਇਤਿਹਾਸ ਦੇ ਵਿੱਚ ਦੱਸੀਆਂ ਨੇ ਵੀ ਅਸੀਂ ਕਿਵੇਂ ਭਾਣਾ ਮੰਨਣਾ ਗੁਰੂ ਦਾ। ਇਹ ਚੀਜ਼ਾਂ ਸਾਨੂੰ ਦੱਸੀਆਂ ਗੁਰੂ ਸਾਹਿਬ ਨੇ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਨੂੰ ਧਰਮ ਦੀ ਚਾਦਰ ਕਹਿੰਦੇ ਅਸੀਂ, ਗੁਰੂ ਤੇਗ ਬਹਾਦਰ। ਸਾਰੇ ਗੱਜ ਕੇ ਕਰੋ ਧੰਨ ਗੁਰੂ ਤੇਗ ਬਹਾਦਰ।
ਧੰਨ ਗੁਰੂ ਤੇਗ ਬਹਾਦਰ।
ਧਿਆਨ ਦਿਓ, ਸਮਝ ਆਉਂਦੀ ਹੈ ਸਾਰਿਆਂ ਨੂੰ ਭਾਈ? ਸਪੀਕਰ ਦੀ ਆਵਾਜ਼ ਠੀਕ ਹੈ? ਹਾਂਜੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਬੀਬੀਆਂ ਨੂੰ ਬੇਨਤੀ ਹੈ, ਮਾਮੋ ਭੈਣੋ, ਹੁਣ ਤਾਂ ਸਪੀਕਰ ਬਹੁਤ ਉੱਚੀ ਚੱਲ ਪਿਆ ਤੇ ਤੁਸੀਂ ਫੇਰ ਵੀ ਇੱਕ ਦੂਜੇ ਦੀ ਕੰਨ 'ਚ ਕੁਰ-ਕੁਰ ਕਰੀ ਜਾਂਦੀਆਂ, ਇਹ ਗੱਲ ਠੀਕ ਨਹੀਂ ਹੈ। ਵਾਹਿਗੁਰੂ ਜੀ। ਸੋ ਮਾਈਆਂ ਬੀਬੀਆਂ ਨੂੰ ਬੇਨਤੀ ਹੈ, ਧਿਆਨ ਦਿਓ, ਕੀਰਤਨ ਚੱਲ ਰਿਹਾ ਹੈ, ਧਿਆਨ ਦਿਓ, ਇਧਰ ਇਧਰ ਧਿਆਨ ਦਿਓ। ਜਿਹੜੇ ਭਾਈ ਰੂਪ ਸਿੰਘ ਜੀ ਸੰਸਾਰ ਤੋਂ ਕੂਚ ਕਰ ਗਏ ਨਾ, ਅਸੀਂ ਉਹਨਾਂ ਦੇ ਸ਼ਰੀਕ ਬਣਨਾ ਹੁਣ। ਕਿਵੇਂ? ਅਰਦਾਸ ਦੇ ਵਿੱਚ ਮਨ ਕਰਕੇ ਹਾਜ਼ਰੀ ਲਾਉਣੀ ਹੈ। ਇਹ ਤਾਂ ਜਿਹੇ ਜੇ ਆਏ ਨਾ ਆਏ, ਦੁੱਖ ਸੁੱਖ ਕਰਨਾ, ਟਾਈਮ ਮਿਲੂਗਾ ਬਾਅਦ ਵਿੱਚ ਸਾਰਿਆਂ ਨੇ ਬਹਿ ਕੇ। ਪਰ ਹੁਣ ਕੀਰਤਨ ਦਾ ਟਾਈਮ ਆ, ਭਜਨ ਦਾ ਟਾਈਮ ਹੈ। ਇਹ ਭਜਨ ਹੀ ਭਾਈ ਰੂਪ ਸਿੰਘ ਦੇ ਨਾਲ ਜਾਊ, ਸਾਡੀ ਗਵਾਹੀ ਹੋਊਗੀ ਸਾਰੀ ਸੰਗਤ। ਜਿੰਨਾ ਚਿਰ ਕੋਈ ਗਵਾਹ ਗਵਾਹੀ ਨਾ ਨਾ ਦੇਵੇ, ਤੇ ਫੈਸਲਾ ਇਹਦਾ ਪਾਰ ਉਤਾਰਾ ਨਹੀਂ ਹੁੰਦਾ, ਉਹਨਾਂ 'ਚ ਫੈਸਲਾ ਸਿਰੇ ਨਹੀਂ ਲੱਗਦਾ। ਇਹ ਸਾਰੀ ਸੰਗਤ ਦੀ ਗਵਾਹੀ ਹੁੰਦੀ ਹੈ, ਅਰਦਾਸ ਹੁੰਦੀ ਹੈ, ਸੱਚੇ ਪਾਤਸ਼ਾਹ ਭਾਈ ਰੂਪ ਸਿੰਘ ਦੀਆਂ ਭੁੱਲਾਂ ਬਖਸ਼ ਕੇ ਉਹਨੂੰ ਚਰਨਾਂ 'ਚ ਅਸਥਾਨ ਬਖਸ਼ੋ। ਇਹ ਅਰਦਾਸ ਹੁੰਦੀ ਹੈ ਸੰਗਤ ਦੀ। ਸੰਗਤ ਵੱਡੀ ਹੁੰਦੀ ਹੈ। ਜੇ ਸੰਗਤ ਤੋਂ ਆਏ ਹੋ ਨਾ, ਸੰਗਤ ਰੂਪ ਬਣ ਕੇ ਬੈਠੋ, ਗੱਲਾਂ ਨਾ ਕਰੋ, ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕਿਉਂ ਮੈਂ ਕਾਫੀ ਟਾਈਮ ਦਾ, ਮੇਰਾ ਖਿਆਲ ਸਾਨੂੰ ਘੰਟਾ ਹੀ ਹੋ ਗਿਆ ਲੱਗਿਆ ਨੂੰ, ਪੌਣਾ ਘੰਟਾ ਹੋ ਗਿਆ। ਮੈਂ ਵੇਖ ਰਿਹਾ ਸੀ, ਮੈਂ ਕਿਹਾ ਹਟਣਗੇ ਹਟਣਗੇ, ਪਰ ਨਹੀਂ, ਤੁਸੀਂ ਧਿਆਨ ਨਹੀਂ ਦਿੱਤਾ। ਜਿੰਨਾ ਸਪੀਕਰ ਤੁਹਾਡੇ ਕੰਨ 'ਚ ਵੱਜਦਾ, ਓਨਾ ਹੀ ਤੁਸੀਂ ਫੇਰ ਇੱਕ ਦੂਜੀ ਦੇ ਕੰਨ 'ਚ ਗੱਲ ਦੱਸੀ ਜਾਂਦੇ। ਦੁੱਖ ਸੁੱਖ ਕਰਾਂਗੇ ਬਾਅਦ 'ਚ। ਹੁਣ ਤੁਸੀਂ ਇਸ ਤਰ੍ਹਾਂ ਸਾਧ ਸੰਗਤ ਜੀ ਆਓ, ਗੁਰੂ ਸਾਹਿਬ ਜੀ ਕੀ ਨੇ। ਗੱਲਾਂ ਨਾਲ ਨਹੀਂ ਪਹੁੰਚਿਆ ਜਾਣਾ ਜੀ ਦੇਸ ਪਿਆਰੇ ਦੇ,
ਨਾਲ ਨਹੀਂ ਪਹੁੰਚਿਆ ਜਾਣਾ ਦੇਸ ਪਿਆਰੇ ਦੇ, ਨਾਲ ਨਹੀਂ ਪਹੁੰਚਿਆ ਜਾਣਾ ਦੇਸ ਪਿਆਰੇ ਦੇ। ਉਹ ਗੱਲਾਂ ਨਾਲ ਨਹੀਂ ਪਹੁੰਚਿਆ ਜਾਣਾ ਦੇਸ਼ ਪਿਆਰੇ ਦੇ।
ਭਾਈ
ਗੱਲਾਂ ਨਾਲ
ਸ਼ਬਦ ਚ ਬੋਲਿਆ ਕਰੋ, ਹੁਣ ਸਾਰੇ ਬੋਲੋ, ਇਹੀ ਸਹਾਈ ਹੋਣਾ ਭਾਈ ਰੂਪ ਸਿੰਘ ਨੂੰ। ਹਾਂਜੀ।
ਦੇਸ਼ ਪਿਆਰੇ ਦੇ ਗੱਲਾਂ ਨਾਲ ਨੀ ਪਹੁੰਚਿਆ ਜਾਣਾ, ਦੇਸ਼ ਪਿਆਰੇ ਦੇ
ਨਾਲ ਨਹੀਂ ਪਹੁੰਚਿਆ ਜਾਣਾ, ਨਾਲ ਨਹੀਂ ਪਹੁੰਚਿਆ ਜਾਣਾ
ਦੇਸ ਪਿਆਰੇ ਦੇ,
ਨਾਲ ਨਹੀਂ ਪਹੁੰਚਿਆ ਜਾਣਾ ਦੇਸ਼। ਓਏ ਗੱਲਾਂ ਨਾਲ ਨਹੀਂ ਪਹੁੰਚਿਆ ਜਾਣਾ ਦੇਸ਼ ਪਿਆਰੇ ਦੇ। ਓ ਗੱਲਾਂ ਨਾਲ ਨਹੀਂ ਪਹੁੰਚਿਆ ਜਾਣਾ ਦੇਸ਼ ਪਿਆਰੇ ਦੇ।
ਗੱਲਾਂ ਨਾਲ ਨਹੀਂ ਪਹੁੰਚਿਆ ਜਾਣਾ ਦੇਸ਼ ਪਿਆਰੇ ਦੇ।
ਨਾਲ ਨੀ ਪਹੁੰਚਿਆ ਜਾਣਾ ਦੇਸ਼ ਪਿਆਰੇ।
ਸਾਧ ਸੰਗਤ ਜੀ, ਇਸ ਕਰਕੇ ਮਹਾਰਾਜ ਕਹਿੰਦੇ, ਕਰਹਿ ਗੱਲਾਂ ਗੱਲੀ ਕਿਨੈ ਨਾ ਪਾਇਆ। ਸੋ ਗੱਲਾਂ ਨਾਲ ਪਿਆਰੇ।